ਬਾਈ ਫੇਰ ਤੁਸੀਂ ਕਹਿੰਦੇ ਹੋ ਬੋਲਦਾ, ਬੋਲਾਂ ਨਾ ਤਾਂ ਫਿਰ ਕੀ ਕਰਾਂ, ਤੁਸੀਂ ਦੱਸ ਦਿਓ। ਉਹ ਯਾਰ ਆਹ ਗੰਦ ਪਾਇਆ ਦੇਖ ਲਓ, ਇਹ ਕਾਨਪੁਰ ਦੀ video ਆ ਇਹ, ਠੀਕ ਆ। ਤੇ ਇਹ ਰਿਓੜੀ ਬਣ ਕੇ ਲੋਹੜੀ ਦੇ ਟਾਈਮ ਤੇ ਤੁਹਾਡੇ ਘਰਾਂ 'ਚ ਜਾਣੀਆਂ, ਰਸੋਈਆਂ 'ਚ ਜਾਣੀਆਂ, ਰਸੋਈਆਂ 'ਚ ਕੌਲੀਆਂ 'ਚ ਪਾ ਪਾ ਕੇ ਐਂ ਜਚਾ ਜਚਾ ਕੇ ਖਾਣੀਆਂ ਨੇ ਤੁਸੀਂ। ਘਰੇ ਬਣਾ ਕੇ ਚੀਜ਼ ਖਾ ਲਓ। ਮੈਂ ਬਾਰ-ਬਾਰ ਕਹਿਣਾ, ਬਿਮਾਰੀਆਂ ਇਹਨਾਂ ਤੋਂ ਲੱਗ ਰਹੀਆਂ ਨੇ। ਆਹ ਦੇਖ ਲਓ, ਇਹਨਾਂ ਨੂੰ ਸਾਲਿਆਂ ਨੂੰ ਸ਼ਰਮ ਤਾਂ ਆਉਣੀ ਨਹੀਂ, ਠੀਕ ਆ, ਇਹਨਾਂ ਨੂੰ ਸ਼ਰਮ ਨਹੀਂ ਆਉਣੀ। ਹਾਲੇ ਵੀ ਟਾਈਮ ਹੈਗਾ। ਆਹ ਦੇਖ ਲਓ ਕਿਹੜੇ ਹਿਸਾਬ ਨਾਲ ਉਵੇਂ ਹੀ ਚੱਪਲਾਂ ਲਈ ਜਾਂਦਾ ਵਿੱਚ, ਉਵੇਂ ਸਾਰਾ ਕੁਝ ਯਾਰ, ਕੋਈ ਬਦਨ ਤੇ ਕੱਪੜਾ ਨਹੀਂ, ਕੋਈ ਜਾਣੀ ਬਾਹਲਾ ਜ਼ਿਆਦਾ ਹੈਲਥੀ food ਆ ਇਹ। ਜਚਾ ਜਚਾ ਕੇ ਉਹੀ ਹੋਟਲਾਂ ਦੇ ਵਿੱਚ ਪੈਕਿੰਗ ਵਾਲੀਆਂ ਚੀਜ਼ਾਂ ਆਉਂਦੀਆਂ ਦੁਕਾਨਾਂ ਤੇ, ਉਹੀ ਤੁਸੀਂ ਖਰੀਦ ਲੈਂਦੇ ਹੋ, ਉਹੀ ਤੁਸੀਂ ਖਾ ਲੈਂਦੇ ਹੋ, ਬਿਮਾਰ ਹੋ ਜਾਂਦੇ ਹੋ, ਡਾਕਟਰਾਂ ਦੇ ਘਰ ਭਰੀ ਜਾਂਦੇ ਹੋ ਪੈਸਿਆਂ ਨਾਲ। ਯਾਰ ਸਮਝਣ ਵਾਲੀ ਗੱਲ ਆ ਯਾਰ, ਇਹ ਇੰਡੀਆ ਵਾ, ਇਹਦੇ ਵਿੱਚ ਪੰਜਾਬ ਵੀ ਆ, ਇਹ ਚ ਯੂਪੀ ਵੀ ਆ, ਕਮ ਸੇ ਕਮ ਸਾਰਾ ਕੁਝ ਜੇ ਬਣਾਉਂਦੇ ਹੋ ਵਧੀਆ ਸਾਫ ਸੁਥਰਾ ਬਣਾ ਲਓ। ਪਰ ਨਹੀਂ, ਇਹ ਸਾਲੇ ਗੰਦੇ ਲੋਕਾਂ ਨੂੰ ਅਕਲ ਹੀ ਨਹੀਂ ਆਉਣੀ, ਨਹੀਂ ਆਉਣੀ ਅਕਲ। ਮੈਂ ਕਿੰਨੀਆਂ video ਪਾ ਚੁੱਕਿਆ, ਮੇਰੇ video ਪਾਉਣ ਨਾਲ ਕੋਈ ਫਰਕ ਨਹੀਂ ਪੈਣਾ, ਪਰ ਜੇ ਮੈਨੂੰ ਦਸ ਬੰਦੇ ਵੀ ਦੇਖਦੇ ਨਾ, ਦਸਾਂ ਚੋਂ ਇੱਕ ਬੰਦੇ ਨੇ ਸੋਚ ਰੱਖ ਲਈ ਕਿ ਨੇੜੇ ਤੇੜੇ ਆਹ ਚੀਜ਼ ਐਦਾਂ ਬਣ ਰਹੀ ਆ ਬਾਈ, ਉਹ ਆਵਾਜ਼ ਚੱਕੂਗਾ। ਤੇ ਮੈਂ ਆਪਦਾ ਕੰਮ ਜੋਰਾਂ ਸ਼ੋਰਾਂ ਤੇ ਕਰ ਰਿਹਾ, ਆਵਾਜ਼ ਚੱਕ ਰਿਹਾ, ਚੱਕਦਾ ਰਹੂੰਗਾ। ਤੁਸੀਂ ਰਿਪੋਰਟਾਂ ਮਾਰ ਮਾਰ ਕੇ ਇੱਕ ਪੇਜ ਤਾਂ ਮੇਰਾ ਡਿਲੀਟ ਕਰਾਤਾ, ਦਸ ਹਜ਼ਾਰ ਫੋਲੋਅਰ ਹੋਇਆ ਸੀ ਉਹਦੇ ਤੇ, ਤੇ ਇਹ ਵੀ ਡਿਲੀਟ ਕਰਾ ਦਿਓ। ਮੈਂ ਇੱਕ ਨਵਾਂ ਪੇਜ ਹੋਰ ਬਣਾ ਕੇ ਫਿਰ ਉਹਦੇ ਤੇ ਪਾਉਣੀਆਂ ਸ਼ੁਰੂ ਕਰ ਦੂੰਗਾ। ਦੋਸਤੋ ਕੋਈ ਚੱਕਰ ਨਹੀਂ, ਤੁਸੀਂ ਜਿੰਨੀਆਂ ਰਿਪੋਰਟਾਂ ਠੋਕਣੀਆਂ ਠੋਕ ਲਓ, ਪਰ ਸੱਚ ਮੈਂ ਬੋਲਦਾ ਰਹੂੰਗਾ। ਸਮਝ ਲੱਗੀ? ਆਹ ਗੰਦ ਮੰਦ ਖਵਾਉਣੋਂ ਹਟ ਜਾਓ, ਬੰਦੇ ਬਣ ਜਾਓ। ਤੁਹਾਡੇ ਜਵਾਕ ਵੀ ਉਹੀ ਬਿਮਾਰੀਆਂ ਨਾਲ ਮਰਨਗੇ ਜਿਹੜੀਆਂ ਬਿਮਾਰੀਆਂ ਤੁਸੀਂ ਲੋਕਾਂ ਦੇ ਜਵਾਕਾਂ ਨੂੰ ਲਾ ਰਹੇ ਹੋ, ਠੀਕ ਆ। ਪੈਕਿੰਗ ਵਾਲੀਆਂ ਚੀਜ਼ਾਂ ਐਦਾਂ ਫਿਰ ਨਾ ਰਿਓੜੀ ਆ, ਦੇਖ ਲੈ ਫਿਰ ਪੂਰਾ ਐਨ ਸਵਾਦ ਨਾਲ ਬਣਾਉਂਦੇ ਆ, ਪੂਰਾ ਗੰਦ ਐਨ ਧਿਆਨ ਨਾਲ ਪੂਰਾ ਵਧੀਆ ਢੰਗ ਨਾਲ ਪਾਉਂਦੇ ਆ ਤੇ ਉਹੀ ਤੁਹਾਡੇ ਢਿੱਡਾਂ 'ਚ ਪਾਉਂਦੇ ਆ ਇਹ। ਨਾਲੇ ਆਪਾਂ ਪੈਸੇ ਦੇ ਦਿੰਦੇ ਹਾਂ, ਨਾਲੇ ਖਰੀਦ ਕੇ ਖਾ ਲੈਂਦੇ। ਕਿਆ ਬਾਤ ਆ। ਤੇ ਜੇ ਕੋਈ ਸੱਚ ਬੋਲਦਾ ਉਹਨੂੰ ਰਿਪੋਰਟਾਂ ਪਾਉਂਦੇ ਹੋ, ਮੈਂ ਇਹ ਗੱਲ ਤੇ ਹੈਰਾਨ, ਸੱਚ ਬੋਲਣ ਤੇ ਵੀ ਰਿਪੋਰਟਾਂ ਨੇ। ਫੇਸਬੁੱਕ ਤੇ ਮੇਰਾ ਇੱਕ ਪੇਜ ਡਿਲੀਟ ਹੋ ਚੁੱਕਿਆ, ਦਸ ਹਜ਼ਾਰ ਫੋਲੋਅਰ ਸੀ। ਕੋਈ ਗੱਲ ਨਹੀਂ ਮਿੱਤਰਾ, ਇੱਕ ਪੇਜ ਹੋਰ ਬਣੂਗਾ, ਉਹਦੇ ਤੇ ਵੀ video ਪਾਉਂਦਾ ਰਹੂੰਗਾ। ਧੰਨਵਾਦ। ਜੇ video ਚੰਗੀ ਲੱਗਦੀ ਆ ਤੁਹਾਨੂੰ, ਜ਼ਮੀਰ ਰੱਖਦੇ ਹੋ ਤਾਂ ਸ਼ੇਅਰ ਕਰ ਦਿਓ, ਨਹੀਂ ਤਾਂ ਬਾਈ ਕੋਈ ਚੱਕਰ ਨਹੀਂ, ਰਿਪੋਰਟ ਤੁਸੀਂ ਵੀ ਪਾ ਲਓ। ਧੰਨਵਾਦ। ਨਵਾਂ ਪੇਜ ਫੇਰ ਬਣਾ ਕੇ ਤੁਹਾਡੇ ਸਾਹਮਣੇ ਹਾਜ਼ਰੀ ਲਾਉਂਦਾ ਰਹੂੰਗਾ, ਮੈਂ ਸੱਚ ਬੋਲਣੋਂ ਨਹੀਂ ਹਟਣਾ, ਠੀਕ ਆ। ਧੰਨਵਾਦ, ਚੜ੍ਹਦੀ ਕਲਾ 'ਚ ਰਹੋ। ਪਰ ਆ ਗੰਦਮੰਦ ਪਾਉਣ ਵਾਲਿਆਂ ਨੂੰ ਬੰਦੇ ਬਣਾ ਕੇ ਹਟਾਂਗੇ, ਕੋਈ ਗੱਲ ਨੀ, ਆਊਗਾ ਟਾਈਮ।